ਹਵਾ ਵਿੱਚ ਨਹੀਂ ਲੈਣੀ, ਏਦਾਂ ਸਾਫ਼ ਮੋਢੇ ਲਾਣੇ ਆ ਜ਼ਮੀਨ ਨਾਲ, ਫਿਰ ਕੁਸ਼ਤੀ ਮੰਨਣੀ ਹੈ।
ਹਾਂਜੀ, ਹਾਂਜੀ। ਹੈਲੋ।
ਟੋਲੀ ਇੱਕ ਮਿੰਟ ਭਾਜੀ, ਦੂਜੀ ਗੱਲ ਇਹ ਹੈ ਕਿ ਕੁਸ਼ਤੀ ਦੁਬਾਰਾ ਕਰਾ ਦਿਓ। ਆਪਣਾ ਇੱਕ ਤਾਂ ਸ਼ੱਕ ਦੂਰ ਹੋ ਜਾਊ। ਅਨੰਦਪੁਰ ਦੀ ਧਰਤੀ ਦਾ ਉਰਲੇ ਪਾਸੇ ਹੈ, ਲਾਲ ਰੰਗ ਦੇ। ਲੰਘ ਜਾਣੀ ਹਾਂ ਜਿਵੇਂ ਲੰਘਣ ਤਰੀਕਾ, ਜ਼ਿੰਦਗੀ ਯਾਰੋ ਲੰਘ ਜਾਣੀ ਜਿਵੇਂ ਲੰਘਣ ਤਰੀਕਾ, ਮੌਤ ਨਾ ਵੇਖੇ ਉਮਰ ਨੂੰ ਤੇ ਵਕਤ ਨਾ ਕਰੇ ਉਡੀਕਾਂ, ਮੌਤ ਨਾ ਵੇਖੇ ਉਮਰ ਨੂੰ ਤੇ ਵਕਤ ਨਾ ਕਰੇ ਉਡੀਕਾਂ। ਦਿਨੇਸ਼ ਸਾਡਾ ਵੀਰ ਹਰੀਆਬਾਦ, ਉਹ ਵੀ ਲਾਈਵ ਜੁੜੇ ਨੇ। ਇਹ ਆ ਸਵਾਦ ਹੈ। ਅਖਾੜੇ ਵਿੱਚ ਲੱਗੋ। ਉਧਰ ਜਸਪ੍ਰੀਤ ਸਿੰਘ ਜੱਸਾ ਭੰਗੂ ਜੀ ਕਹਿੰਦੇ ਨੇ ਕਿ ਜਵਾਨੀ ਸਾਂਭ ਕੇ ਰੱਖੀ ਹੋਈ ਮੁੰਡਿਆਂ ਨੇ। ਇਹੋ ਜਿਹੇ ਮੁੰਡਿਆਂ ਨੇ ਜਵਾਨੀ ਸਾਂਭੀ ਹੈ, ਨਸ਼ਿਆਂ ਦੇ ਖਿਲਾਫ ਵੱਡੀ ਲੜਾਈ ਲੜਦੇ ਐ। ਇਹ ਮੰਨਾ, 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 ਇਹ ਆ ਸਵਾਦ ਹੈ, ਆ ਸਵਾਦ ਹੈ। ਏਦਾਂ ਨਹੀਂ ਮਾਰਦੇ ਜ਼ੋਰ ਨਾਲ। ਢੋਲੀ, ਇੱਕ ਮਿੰਟ, ਢੋਲੀ, ਇੱਕ ਮਿੰਟ।
ਜਿੱਥੇ ਕਿ ਛਿੰਝ ਮੇਲਾ ਕਰਾਇਆ ਗਿਆ?
ਇਸ ਨਗਰ ਦਾ ਨਾਂ ਹੈਗਾ ਸਰਮਸਤਪੁਰ ਪਿੰਡ ਜੀ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਛਿੰਝ ਮੇਲਾ ਚੱਲਦੇ ਨੂੰ?
ਛਿੰਝ ਮੇਲਾ ਪਹਿਲਾਂ ਅੱਗੇ ਛੋਟੇ ਬੱਚਿਆਂ ਦੀ ਕਰਵਾਉਂਦੇ, 2 ਸਾਲ ਤੋਂ ਮੰਨੇ ਵੱਲੋਂ ਵੱਡੀ ਛਿੰਝ ਕਰਵਾਈ ਜਾ ਰਹੀ ਹੈ ਜੀ।
ਜੀ, ਅੱਜ ਦਾ ਛਿੰਝ ਮੇਲਾ ਜਿਹੜੇ ਇੱਥੇ ਭਲਵਾਨ ਹੈ, ਕਿੱਥੋਂ ਕਿੱਥੋਂ ਆਏ?
ਇਹ ਕੰਗਣੀਵਾਲ ਖਾੜੇ ਵੱਲੋਂ ਸੱਦੇ ਗਏ ਆ ਸਾਰੇ ਭਲਵਾਨ, ਤੇ ਮੇਰੇ ਖਿਆਲ ਅਲੱਗ-ਅਲੱਗ ਖਾੜਿਆਂ ਤੋਂ ਭਲਵਾਨ ਹੋਰ ਵੀ ਆਏ ਆ।
ਜੇ ਆਪਾਂ ਗੱਲ ਕਰੀਏ ਇਨਾਮਾਂ ਦੀ ਤੇ ਇਨਾਮ ਕੀ ਕੀ ਰੱਖੇ ਗਏ ਨੇ?
ਨਾ ਮਹਾਰਾਜ ਦੀ ਕਿਰਪਾ ਜਿੰਨੀ ਇਹਨਾਂ ਤੇ ਹੋ ਜਾਵੇ ਜੀ, ਉਨੀ ਥੋੜੀ ਜਿਹੀ ਭਲਵਾਨਾਂ ਵਾਸਤੇ ਤਾਂ।
NRI ਵੀਰਾਂ ਦਾ ਕਿੰਨਾ ਕੁ ਨਾਲ ਸਹਿਯੋਗ ਹੈ?
ਸਾਰਾ ਹੀ ਸਹਿਯੋਗ ਹੀ NRI ਵੀਰਾਂ ਦਾ ਹੈ ਜੀ, ਤੇ ਸਾਡੇ ਨਗਰ ਦਾ ਸਹਿਯੋਗ ਹੈ ਸਾਰੇ ਦਾ ਜੀ।
ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਜੋ ਨਸ਼ਿਆਂ ਵੱਲ ਜਾ ਰਹੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਪ੍ਰਮੋਟ ਖੇਡਾਂ ਨੂੰ ਕਰਾਂਗੇ ਤੇ ਖੇਡਾਂ ਵੱਲ ਜਾਣ ਤੇ ਨਸ਼ਿਆਂ ਦਾ ਤਿਆਗ ਕਰਨ, ਤੇ ਬਾਕੀ ਜਿਹੜੇ ਸਾਡੇ ਬਾਹਰੋਂ ਨਗਰਾਂ ਤੋਂ ਆਉਂਦੇ ਭਲਵਾਨ ਭੈਣ ਭਰਾ ਸਾਰੇ ਸਤਿਕਾਰ ਕਰਦੇ ਨਗਰ ਨੂੰ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ ਜ਼ਰੂਰ।
ਪਹਿਲੇ ਸਮੇਂ ਦੀ ਛਿੰਝ ਨੂੰ ਤੇ ਹੁਣ ਦੀ ਛਿੰਝ ਨੂੰ ਕਿੱਦਾਂ ਦੇਖਦੇ ਹੋ?
ਭਾਜੀ ਦੇਖੋ, ਹੁਣ ਵਾਲੇ ਸਮੇਂ ਦੇ ਵਿੱਚ ਜੇ ਹਿਸਾਬ ਨਾਲ ਨਸ਼ਿਆਂ ਦਾ ਆਧਾਰ ਚੱਲ ਰਿਹਾ, ਓਨਾ ਹੀ ਆਪਣੇ ਮੰਨ ਲਓ ਜੇ ਬੱਚਿਆਂ ਦੇ ਵਿੱਚ ਭਲਵਾਨੀ ਵਿੱਚ, ਖੇਡਾਂ ਦੇ ਵਿੱਚ ਜ਼ੋਰ ਚੱਲ ਰਿਹਾ, ਜਿਹਦੇ ਕਰਕੇ ਸਾਡਾ ਸਮਾਂ ਜਿਹੜਾ ਵਧੀਆ ਹੋਣ ਡਿਆ ਆ। ਨਸ਼ਿਆਂ ਤੋਂ ਵਿਰੋਧ ਹੋ ਕੇ ਤਾਂ ਭਲਵਾਨਾਂ ਦੇ ਵਿੱਚ ਜਾਂ ਖੇਡਾਂ ਵੱਲ ਬੱਚੇ ਆ ਰਹੇ ਆ ਤੇ ਬਚਾਅ ਹੋਣ ਡਿਆ ਨਸ਼ਿਆਂ ਦਾ, ਇਹਨਾਂ ਚੀਜ਼ਾਂ ਕਰਕੇ ਬਚਾਅ ਹੋਣ ਡਿਆ ਆ।
ਧੰਨਵਾਦ।
ਹਾਂਜੀ, ਮੰਨੇ ਦਾ ਬਹੁਤ ਜੇ ਇਸ ਨੇ ਸਾਡੇ ਬੱਚਿਆਂ ਨੂੰ ਵੀ, ਪਿੰਡ ਦਿਆਂ ਨੂੰ, ਨਗਰ ਦਿਆਂ ਨੂੰ ਉਤਸ਼ਾਹ ਦੇਣਾ ਸ਼ੁਰੂ ਕਰਤਾ ਆ ਤੇ ਹੋਰ ਵੀ ਨੌਜਵਾਨ ਜਿਹੜੇ ਇਹਦੇ ਨਾਲ ਸਾਥ ਦੇਣ ਲੱਗ ਪਏ ਆ, ਸਾਨੂੰ ਲੱਗਦਾ ਹੈ ਇਸ ਤਰੀਕੇ ਨਾਲ ਨਸ਼ੇ ਤੋਂ ਸਾਡਾ ਪਿੰਡ ਜਿਹੜਾ ਬਿਲਕੁਲ ਮੁਕਤ ਹੋ ਜਾਊਗਾ ਤੇ ਨਸ਼ੇ ਤੋਂ ਰਹਿਤ ਰਵਾਂਗੇ ਤੇ ਖੇਡਾਂ ਨੂੰ ਸਾਡੇ ਪਿੰਡ ਜਿਹੜਾ ਆ ਵੱਧ ਚੜ੍ਹ ਕੇ ਹਿੱਸਾ ਪਾਇਆ ਕਰੂਗਾ, ਯੋਗਦਾਨ ਪਾਇਆ ਕਰੂਗਾ ਤੇ ਆਉਣ ਵਾਲੇ ਸਮੇਂ ਮਹਾਰਾਜ ਕਰੇ ਸਾਡਾ ਜਿਹੜਾ ਇਹ ਨਗਰ ਆ ਖੇਡਾਂ ਦੇ ਵਿੱਚ ਵੱਧ ਤੋਂ ਵੱਧ ਤਰੱਕੀ ਕਰੇ। ਤੇ ਮੈਂ ਇਹਨਾਂ ਸਾਰੇ ਸੱਜਣਾਂ ਦਾ, ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਦਿਲੋਂ।
ਅੱਜ ਦਾ ਛਿੰਝ ਮੇਲਾ ਇਹ ਪਿੰਡ 'ਚ ਕਰਾਇਆ ਗਿਆ, ਤੁਸੀਂ ਵੀ ਖੁਦ ਪਲੇਅਰ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਦਾ ਛਿੰਝ ਮੇਲਾ NRI ਵੀਰਾਂ ਦੇ ਸਹਿਯੋਗ ਨਾਲ ਕਰਾ ਰਿਹਾ ਆ, ਪਿੰਡ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਆ ਤੇ ਗਾਂਹ ਤੋਂ ਗਾਂਹ ਹੀ ਵੱਡਾ ਕਰਾਂਗੇ ਛਿੰਝ ਮੇਲਾ।
ਯੁਵਾ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਰੇ ਖੇਡਾਂ ਵੱਲ ਆਓ, ਵਧੀਆ ਸਰੀਰ ਬਣਾਓ।
ਤੁਸੀਂ ਇਸ ਗੇਮ 'ਚ ਆਏ ਹੋ, ਤੁਹਾਨੂੰ ਕਿੱਦਾਂ ਲੱਗਦਾ ਇਸ ਗੇਮ ਦਾ?
ਸਾਨੂੰ ਬਹੁਤ ਵਧੀਆ ਲੱਗਦਾ ਜੀ ਹਾਂਜੀ।
ਕੋਈ ਸੁਨੇਹਾ, ਕੋਈ ਮੈਸੇਜ ਦੇਣਾ ਚਾਹੁੰਦੇ ਆਪਣੇ ਲਈ, ਆਪਣੇ ਲਈ?
ਸਾਰੇ ਜਣੇ ਇੱਧਰ ਆਓ ਭਲਵਾਨੀ ਵੱਲ। ਹਾਂਜੀ।
ਸਵਾਦ ਆ ਗਿਆ। ਆਓ ਢੋਲੀ, ਇੱਕ ਮਿੰਟ। ਜਸਪ੍ਰੀਤ ਕੰਗ USA America ਨੇ 1000 ਮੰਨੇ ਦੇ ਵਾਸਤੇ ਭੇਜਿਆ ਤੇ ਪਿੰਡ ਵਾਲੇ ਤਾਂ ਨੋਟਾਂ ਦੀ ਵਰਖਾ ਕਰਨਗੇ। ਮਾਤਾ ਦਲਜੀਤ ਕੌਰ 100 ਤੇ ਮਾਤਾ ਹਰਜੀਤ ਕੌਰ ਬਈ ਇੰਗਲੈਂਡ ਵਾਲੇ ਪੈਸੇ ਆਣੇ ਹੁਣ, ਉਹਨਾਂ ਵੱਲੋਂ ਵੀ 200 ਰੁਪਏ ਦੇ ਵੱਡੇ ਮਾਨ ਸਨਮਾਨ ਆਏ ਮੇਰੇ ਵਾਸਤੇ ਤੇ 5-500 ਮੰਨੇ ਦੇ ਵਾਸਤੇ ਆਏ। ਵੱਡਾ ਮਾਣ ਕਰਦੇ ਐ ਮਾਤਾ ਦਲਜੀਤ ਕੌਰ, ਮਾਤਾ ਹਰਜੀਤ ਕੌਰ ਤੇ ਲੰਬੜਦਾਰ। ਬਹੁਤ ਬਹੁਤ ਧੰਨਵਾਦ। ਵੱਡਾ ਮਾਣ ਤੇ ਵੱਡਾ ਸਨਮਾਨ। ਮੰਨਾ ਪਹਿਲਵਾਨ ਕੰਗਣੀਵਾਲ ਅਖਾੜੇ ਦਾ ਅੱਜ ਦੀ 1 ਨੰਬਰ ਦੀ ਝੰਡੀ ਦਾ ਜੇਤੂ ਰਿਹਾ। ਅੰਮ੍ਰਿਤ ਪਹਿਲਵਾਨ ਬਾਹਰੋਵਾਲ ਨੂੰ ਢਾਹ ਕੇ 1 ਨੰਬਰ ਦੀ ਮਾਲੀ ਦਾ ਜੇਤੂ ਮੰਨਾ ਪਹਿਲਵਾਨ ਕੰਗਣੀਵਾਲ ਅਖਾੜਾ, ਹਰਨੇਕ ਸਿੰਘ ਨੇਕੀ ਪਹਿਲਵਾਨ UK England, German ਪਹਿਲਵਾਨ ਕੰਗਣੀਵਾਲ, ਸਰਦਾਰ ਨਿਰਮਲ ਸਿੰਘ ਇੰਸਪੈਕਟਰ ਪੰਜਾਬ।
ਸਾਰੇ ਦੂਰ ਦੁਰਾਡੇ ਤੋਂ ਜਿੰਨੇ ਵੀ ਪਹੁੰਚੇ ਆਏ ਸਾਡੇ ਨਗਰ ਦੇ ਵਿੱਚ, ਪਹਿਲਾਂ ਮੈਂ ਆਪਣੀ ਵੱਲੋਂ, ਆਪਣੀ ਨਗਰ ਪੰਚਾਇਤ ਵੱਲੋਂ ਤੇ ਆਪਣੇ ਸਾਰੇ ਭਰਾਵਾਂ ਵੱਲੋਂ, ਜਿੰਨੇ ਇੱਥੇ ਸਾਡੇ ਦਰਸ਼ਕ ਵੀ ਪਹੁੰਚੇ ਆ, ਉਹਨਾਂ ਵੱਲੋਂ ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਹਾਂ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ।
ਵਾਹਿਗੁਰੂ ਜੀ, ਆਪਣਾ ਨਾਮ ਬੋਲੋ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ ਕੰਗ, ਪਿੰਡ ਸਰਮਸਤਪੁਰ।
ਠੀਕ, ਸ਼ੁਕਰੀਆ।
ਮਨੋਹਰ ਸਿੰਘ ਨੰਬਰਦਾਰ।
ਸਰ, ਤੁਹਾਡੇ ਪਿੰਡ ਵਿੱਚ ਛਿੰਝ ਮੁਕਾਬਲਾ ਕਰਾਇਆ ਜਾ ਰਿਹਾ, ਤੁਹਾਨੂੰ ਕਿੰਨੀ ਖੁਸ਼ੀ ਹੈ ਤੇ ਕਿੰਨਾ
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ।
ਪਰਮਾਤਮਾ ਕਰੇ ਸਾਡੇ ਨਗਰ ਨੂੰ ਹੋਰ ਤਰੱਕੀ ਬਖਸ਼ੇ, ਹੋਰ ਇਹ ਤੋਂ ਵੱਡਾ ਮੇਲਾ ਕਰਾਈਏ। ਬੱਚੇ ਜਿਹੜੇ ਨਸ਼ੇ ਛੱਡ ਕੇ ਖੇਡਾਂ ਵੱਲ ਆਉਣ, ਇਹ ਤੋਂ ਖੁਸ਼ੀ ਦੀ ਗੱਲ ਹੋਰ ਕੋਈ ਹੋ ਹੀ ਨਹੀਂ ਸਕਦੀ।
ਜਿਹੜੇ ਦਰਸ਼ਕ ਦੇਖਣ ਵਾਸਤੇ ਆਏ ਆ ਦੂਰੋਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਖੇਡ ਮੇਲੇ ਨੂੰ ਚਾਰ ਚੰਨ ਲਾਏ ਉਹਨਾਂ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਆਪਣੇ ਨਗਰ ਵੱਲੋਂ ਕਰਦੇ ਹਾਂ ਉਹਨਾਂ ਸਾਰੇ ਸੱਜਣਾਂ ਦਾ।
ਅੱਜ ਕੱਲ੍ਹ ਦੀ ਯੂਥ ਨੂੰ, ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਸੁਨੇਹਾ ਦੇਣਾ?
ਅਸੀਂ ਤਾਂ ਇਹ ਬੇਨਤੀ ਕਰਾਂਗੇ ਵੀ ਨਸ਼ੇ ਛੱਡੋ, ਖੇਡਾਂ ਵੱਲ ਆਓ, ਸਮਾਜ ਨੂੰ ਵਧੀਆ ਬਣਾਓ, ਤਰੱਕੀ ਕਰੋ, ਖੁਸ਼ੀਆਂ ਮਾਣੋ। ਸਾਡਾ ਤਾਂ ਇਹੀ ਬੇਨਤੀ ਆ ਸਾਰੇ ਯੂਥ ਨੂੰ।
ਕਿੰਨਾ ਟਾਈਮ ਹੋ ਗਿਆ ਇੱਥੇ ਪਿੰਡ ਛਿੰਝ ਮੇਲਾ ਚੱਲਦੇ ਨੂੰ?
ਤਕਰੀਬਨ 3 ਕੁ ਸਾਲ ਹੋ ਗਏ। ਵੱਡਾ ਮੇਲਾ ਪਹਿਲਾਂ ਛੋਟਾ ਹੁੰਦਾ ਹੁੰਦਾ ਸੀ, ਛੋਟੇ ਬੱਚਿਆਂ ਦਾ ਜੀ। ਆ ਮੰਨੇ ਪਹਿਲਵਾਨ ਨੇ।
ਆਸ ਕੀਤੀ ਜਾਂਦੀ ਹੈ ਆਉਣ ਵਾਲੇ ਟਾਈਮ ਤੇ ਇਸ ਤੋਂ ਵੀ ਵੱਡਾ ਛਿੰਝ ਮੇਲਾ ਕਰਵਾਉਣਾ?
ਜੇ ਕਿਰਪਾ ਮਹਾਰਾਜ ਦੀ ਹੋਈ ਤਾਂ ਵੱਡਾ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਜਿੰਨਾ ਵੀ ਵੱਧ ਤੋਂ ਵੱਧ ਹੋਇਆ ਕਰਾਵਾਂਗੇ।